ਚਾਲੀ ਸਾਲ ਤੋਂ ਜ਼ਹਿਰ ਪਾ ਕੇ ਸਾਡੇ ਦਰਿਆਵਾਂ ਦੇ ਵਿੱਚ ਸਾਡਾ ਸਾਰਾ ਦੱਖਣੀ ਮਾਲਵਾ ਤੇ ਕਿ ਰਾਜਸਥਾਨ ਤੱਕ ਦੇ ਲੋਕ ਮਾਰਤੇ। ਰਾਜਸਥਾਨ ਦੇ ਲੋਕਾਂ ਦਾ ਵੀ ਧੰਨਵਾਦ ਆ, ਅੱਜ ਉਹ ਵੀ ਸ਼ਾਇਦ ਪਹੁੰਚੇ ਆ, ਪਤਾ ਨਹੀਂ ਨਹੀਂ ਇੱਥੇ ਪਰ ਸਵੇਰੇ ਸਵੇਰੇ ਸੀਗੇ, ਆਏ ਰਾਤ ਨੂੰ ਵੀ ਆਏ ਆ। ਸੋ ਇਹਨਾਂ ਨੇ ਬਹੁਤ ਧੱਕਾ ਤੇ ਜ਼ਬਰਦਸਤੀ ਕੀਤੀ, ਬਹੁਤ ਕੋਸ਼ਿਸ਼ ਕੀਤੀ, ਬਹੁਤ ਬੰਦੇ ਆਪਣੇ ਘਰਾਂ ਦੇ ਵਿੱਚ ਇਹਨਾਂ ਨੇ ਘੇਰੇ, ਘਰੇ ਬੰਦ ਕੀਤੇ, ਰਾਹ ਦੇ ਵਿੱਚ ਵੀ ਗੱਡੀਆਂ ਘੇਰੀਆਂ, ਬੱਸਾਂ ਘੇਰੀਆਂ। ਇਹਨਾਂ ਨੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਇਆ ਸਰਕਾਰ ਨੇ, ਪ੍ਰਸ਼ਾਸਨ ਨੇ ਤੇ ਨਾਲ ਦੇ ਕਾਂਗਰਸੀਆਂ ਦੇ ਬੰਦਿਆਂ ਨੇ ਮਿਲ ਕੇ ਵੀ ਇਹ ਜਿਹੜਾ ਇਹਨਾਂ ਲੋਕਾਂ ਨੂੰ ਇੱਥੇ ਪਹੁੰਚਣ ਨਾ ਦਿੱਤਾ ਜਾਵੇ। ਪਰ ਤੁਸੀਂ ਪਹੁੰਚੇ ਹੋ ਭਰਾਵੋ, ਇਹ ਲੜਾਈ ਦੀ ਸ਼ੁਰੂਆਤ ਹੈ। ਆਪਾਂ ਇਸ ਜਿੱਤ ਵੱਲ ਇੱਕ ਕਦਮ ਚੁੱਕਿਆ ਹਲੇ, ਜੋ ਚਾਲੀ ਸਾਲ ਤੋਂ ਲਗਾਤਾਰ ਆਪਾਂ ਜ਼ਹਿਰ ਕੈਮੀਕਲ ਪੀ ਰਹੇ ਹਾਂ। ਅੱਜ ਆਪਾਂ ਉਹਦੇ ਲਈ ਸ਼ੁਰੂਆਤ ਕੀਤੀ ਹੈ, ਕਦਮ ਚੱਕਿਆ। ਲੜਾਈ ਹਲੇ ਆਪਾਂ ਜਿੱਤਣੀ ਬਹੁਤ ਜ਼ਰੂਰੀ ਹੈ ਤੇ ਹਲੇ ਤਾਂ ਆਪਾਂ ਮੰਜ਼ਿਲ ਨੇੜੇ ਨਹੀਂ ਹੈਗੀ, ਨੇੜੇ ਵੀ ਹੈ, ਕਦਮਾਂ 'ਚ ਵੀ ਹੈ, ਪਰ ਆਪਾਂ ਫੇਰ ਸੋਚ ਕੇ ਤੁਰ ਕੇ ਵੀ ਆਪਾਂ ਜਿੱਤਦੇ ਮੋਰਚਾ ਹਲੇ ਮੋਰਚਾ ਨਹੀਂ ਜਿੱਤਿਆ। ਜਿਵੇਂ ਕਿ ਤੁਹਾਨੂੰ ਇੱਥੇ ਪਤਾ ਲੱਗਿਆ, ਜਿਵੇਂ ਮੈਨੂੰ ਗੱਲ ਹੋਈ ਮੇਰੀ, ਉਹ ਕਹਿੰਦੇ ਵੀ ਇਹਨਾਂ ਜਿਹੜਾ ਬਹਾਦਰ ਕੇ ਵਾਲਾ ਬਹਾਦਰ ਕੇ ਵਾਲਾ ਜਿਹੜਾ ਪਲਾਂਟ ਆ, ਜਿੱਥੋਂ ਡੇਢ ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਪੈਂਦਾ ਜ਼ਹਿਰ ਦਾ, ਕੈਮੀਕਲ ਦਾ, ਉਹ ਇਹਨਾਂ ਨੇ ਦੋ ਦਿਨਾਂ ਦਾ ਸਮਾਂ ਇੱਥੇ ਏਡੀਸੀ ਸਾਹਿਬ ਦੇ ਉੱਤੇ ਗਏ ਵੀ ਦੋ ਦਿਨਾਂ ਦੇ ਵਿੱਚ ਏਡੀਸੀ ਵੀ ਅਸੀਂ ਦੋ ਦਿਨਾਂ ਦੇ ਵਿੱਚ ਬਹਾਦਰ ਕੇ ਵਾਲਾ ਜਿਹੜਾ ਜ਼ਹਿਰ ਆ ਬੰਦ ਕਰ ਦੇਣਾ। ਜਿਹੜਾ ਨੌ ਕਰੋੜ ਲੀਟਰ ਆਪਣਾ ਤਾਜਪੁਰ ਜਿਹੜਾ ਜੇਲ੍ਹ ਦੇ ਕੋਲੋਂ ਪੈਂਦਾ ਜ਼ਹਿਰ ਆ, ਉਹ ਅਸੀਂ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਉਹਨੂੰ ਬੰਦ ਕਰਨਾ, ਵੀ ਕੋਈ ਅਸੀਂ ਜਿਹੜਾ ਕਾਨੂੰਨੀ ਪ੍ਰਕਿਰਿਆ ਹੁੰਦੀ ਹੈ ਉਹ ਪੂਰੀ ਕਰਨੀ ਹੈ। ਸੋ ਭਰਾਵੋ, ਇਹ ਆਪਣੀ ਸ਼ੁਰੂਆਤ ਹੈ। ਜਿਹੜੇ ਕਹਿੰਦੇ ਵੀ ਲੁਧਿਆਣੇ ਨਹੀਂ ਪਹੁੰਚਣ ਦੇਣੇ, ਜਿਹੜੇ ਕਹਿੰਦੇ ਸੀ ਖਰੂਦ ਪਾਉ ਬੰਦੇ ਨੇ, ਅੱਜ ਉਹ ਖਰੂਦ ਪਾਉਣ ਵਾਲੇ ਨੇ। ਬਹੁਤ ਮੋਰਚੇ ਤੇ ਲੜਦੇ ਰਹੇ ਆ, ਬਹੁਤ ਸਮੇਂ ਤੋਂ ਬਹੁਤ ਬੰਦਿਆਂ ਨੇ ਮੋਰਚਾ ਲਾਇਆ, ਪਰ ਕਿਸੇ ਵੀ ਮੋਰਚੇ ਨੇ ਇੱਕ ਬੂੰਦ ਜ਼ਹਿਰ ਦੀ ਸਾਡੇ ਸੜਕ ਵਿੱਚ ਪੈਣ ਤੋਂ ਰੋਕ ਨਹੀਂ ਸਕੇ। ਔਰ ਤੁਹਾਡੀ ਬਹੁਤ ਵੱਡੀ ਜਿੱਤ ਹੈ ਕਿ ਤੁਸੀਂ ਦੋ ਡੇਢ ਕਰੋੜ ਲੀਟਰ ਜ਼ਹਿਰ ਆ ਦੋ ਦਿਨਾਂ ਨੂੰ ਬੰਦ ਕਰਾ ਦਿੱਤੀ ਹੈ ਤੁਹਾਡੀ।
ਓਏ ਸੋਹਣਿਆ।
ਹਰਿਆਣੇ ਤੋਂ ਵੀ ਆਏ ਆ ਬਾਈ, ਧੰਨਵਾਦ ਤੁਹਾਡਾ ਬਾਈ, ਚਾਹੁੰਦੇ ਰਹੋ। ਮੈਂ ਪਹਿਲਾਂ ਕਿਹਾ ਅਮਰਾ ਚੌਕੀ ਦੇ ਬਾਈ, ਇੱਕ ਇੱਕ ਮਿੰਟ ਸੁਣ ਲਿਆ, ਗੱਲ ਸੁਣ ਲਈ ਆ। ਪਰ ਦੁੱਖ ਦੀ ਗੱਲ ਇਹ ਦੇਖੋ ਕਿ ਸਾਨੂੰ ਘੇਰਿਆ ਗਿਆ, ਬੰਦੇ ਫੜਦੇ, ਚੌਂਕੀਆਂ ਥਾਣਿਆਂ 'ਚ ਬੰਦ ਕਰਤੇ, ਘਰਾਂ 'ਚ ਬੰਦ ਕਰਤੇ। ਉਧਰ ਪੁਲਿਸ ਨੇ ਨਾਲ ਪਹਿਰਾ ਲਾ ਕੇ ਉਹਨਾਂ ਦੀ ਸਟੇਜ ਲਵਾਈ, ਉਹਨਾਂ ਨੂੰ ਪ੍ਰੋਟੈਕਟ ਕੀਤਾ, ਉਹਨਾਂ ਦੇ ਲੰਗਰ ਚਲਾਏ, ਉਹਨਾਂ ਨੂੰ ਪੂਰਾ ਜ਼ੋਰ ਫੁੱਲ ਸੀ ਉੱਤੇ ਬੋਲਿਆ।
ਪੱਥਰ ਪੱਥਰ
ਇੱਧਰ ਪੁਲਿਸ ਦੇ ਅਧਿਕਾਰੀ ਕਹਿ ਰਹੇ ਆ ਕਿ ਜੀ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਸਕਦੇ, ਕੋਈ ਵੀ ਕਰ ਸਕਦਾ। ਇਹਦਾ ਮਤਲਬ ਸ਼ਾਂਤਮਈ ਹੋ ਕੇ ਅਸੀਂ ਕੁਝ ਕਰਵਾ ਲਿਆ ਕੋਈ? ਅਸੀਂ ਆਪਣੀ ਗੱਲ ਰੱਖਣ ਆ ਰਹੇ ਸੀ। ਮੈਂ ਆਹ ਸਾਰੀ ਪੁਲਿਸ ਖੜੀ ਆ, ਆਹ ਸਾਰੇ ਅਫਸਰ ਵੀ ਖੜੇ, ਸਾਰੀ ਪੁਲਿਸ ਖੜੀ ਆ।
ਦੇਖਿਓ ਦੇਖਿਓ ਭਰਾ।
ਤੁਸੀਂ ਆਪਣੇ ਸਰੀਰ ਤੇ ਕਮਾਲ, ਤੁਹਾਨੂੰ ਆਪਣੇ ਸਰੀਰ ਦੀ, ਆਪਣੇ ਦਿਲ ਦੀ, ਆਪਣੇ ਬੱਚਿਆਂ ਦੇ ਕੋਲੇ ਘਰੇ ਜਾ ਕੇ ਨਾ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਆਪਣੇ ਆਪਣੇ ਦਿਲ ਤੋਂ ਪੁੱਛੋ ਕਿ ਇਹ ਬਾਈ ਗੱਲ ਤੱਕ ਸਹੀ ਹੈ, ਮੁੱਦਾ ਸਹੀ ਨਹੀਂ, ਪਾਣੀ ਤੁਸੀਂ ਪੀਂਦੇ ਨਹੀਂ।
ਇੱਕ ਹਫ਼ਤੇ ਲਈ ਕਰਤਾ, ਇੱਕ ਹਫ਼ਤੇ ਇੱਕ ਹਫ਼ਤੇ ਲਈ ਕੀਤਾ ਵਾ। ਪੁਲਿਸ ਕਹਿੰਦੀ ਇੱਕ ਹਫ਼ਤੇ ਤੱਕ ਅਸੀਂ ਕਰਾਉਣਾ ਬੰਦ ਕਰਾ ਦਾਂਗੇ, ਬੰਦ ਕਰਾਵਾਂਗੇ। ਬਾਅਦ ਚੋਂ ਜੇ ਨਹੀਂ ਕਰਨਗੇ ਫਿਰ ਹੋਣਾ
ਇਹ ਜ਼ਹਿਰਾਂ ਤੁਹਾਡੇ ਵੀ ਘਰਾਂ 'ਚ ਆ ਗਈਆਂ ਬਾਈ। ਮੰਨ ਲਓ ਤੁਸੀਂ ਕਹਿੰਦੇ ਅਸੀਂ ਫਿਲਟਰ ਲਗਾ ਲਏ, ਉਹ ਬਾਈ ਫਿਲਟਰ ਵਾਲਾ ਪਾਣੀ ਵੀ ਪੀਣ ਯੋਗ ਨਹੀਂ। ਆ ਜਿਹੜੀਆਂ ਫਸਲਾਂ ਖਾਂਦੇ ਹੋ, ਅਨਾਜ ਖਾਂਦੇ ਹੋ, ਆ ਜ਼ਹਿਰਾਂ ਨਾਲ ਹੀ ਸਾਰੇ ਸਾਰੇ ਭਰਤੇ ਖੇਤ ਵੀ ਇਹਨਾਂ ਨੇ ਧਰਤੀ ਦੇ ਕੰਮ ਹੀ ਕੈਮੀਕਲ ਪਾਈ ਜਾਂਦੇ ਬੋਰ ਕਰਕੇ। ਸਾਰੇ ਪੰਜਾਬ ਦੇ ਪਾਣੀ 'ਚ ਯੂਰੇਨੀਅਮ ਆ ਗਿਆ, ਕੋਈ ਪਾਣੀ ਪੀਣ ਯੋਗ ਨਹੀਂ ਰਿਹਾ ਇੱਥੇ। ਸੋ ਤੁਹਾਡਾ ਵੀ ਫਰਜ਼ ਬਣਦਾ। ਮੈਂ ਜਿੰਨੇ ਬਾਈ ਪੁਲਿਸ ਵਾਲੇ ਖੜੇ ਆ ਲੁਧਿਆਣੇ ਵਾਲੇ, ਹੋਰ ਜ਼ਿਲ੍ਹੇ ਤੋਂ ਆਏ ਹੋਣੇ ਆ, ਆਹ ਸੈਂਕੜੇ ਹਜ਼ਾਰਾਂ ਦੀ ਗਿਣਤੀ ਵਾਲੀ ਪੁਲਿਸ ਲੱਗੀ ਸੀ। ਤੁਹਾਨੂੰ ਬੇਨਤੀ ਕਰਦਾ, ਇੱਕ ਵਾਰੀ ਗਲੀ ਤੋਂ ਥੱਲੇ ਜਾ ਕੇ ਦੇਖੋ, ਗਲੀ ਭਰ ਜਾਂਦਾ। ਜੇ ਦਸ ਮਿੰਟ ਦੇ ਖੜ ਵੀ ਗਏ ਪਾਣੀ ਕੋਲੇ, ਤਾਂ ਮੇਰਾ ਨਾਮ ਤੇ ਦਸ ਮਿੰਟ ਖੜਨਾ ਵੀ ਔਖਾ ਪਾਣੀ ਕੋਲੇ। ਜਿਹੜੀਆਂ ਜ਼ਹਿਰਾਂ ਤੁਹਾਨੂੰ ਪਾ ਕੇ ਮਾਰਤਾ ਯਾਰ। ਅਸੀਂ ਬਿਨਾਂ ਗੱਲ ਤੋਂ ਨਹੀਂ ਬਾਈ ਤੜਫਦੇ ਤੜਫਦੇ, ਪਰ ਨਹੀਂ ਯਾਰ, ਕਦੇ ਆਪਣੇ ਸਰੀਰ ਦੀ, ਆਪਣੇ ਇਨਸਾਨੀਅਤ ਦੀ ਆਵਾਜ਼ ਵੀ ਸੁਣੀ ਦੀ ਹੁੰਦੀ ਆ। ਸੋ ਇਸ ਕਰਕੇ ਇਹ ਬਹੁਤ ਦੁੱਖ ਦੀ ਗੱਲ ਆ, ਸਰਕਾਰ ਨੇ ਕੋਈ ਕਸਰ ਨਹੀਂ ਛੱਡੀ, ਉਹਨਾਂ ਨੂੰ ਬਰਾਬਰ ਸੁਰੱਖਿਆ ਦੇ ਕੇ ਟਿਕਾ ਕਰਾਉਣ ਦਾ ਮਾਹੌਲ ਵੀ ਬਣਾਇਆ, ਉਹਨੂੰ ਬਹਾਨਾ ਬਣਾ ਕੇ ਉਹਨਾਂ ਨੂੰ ਘੇਰਨ ਦਾ ਮਾਹੌਲ ਵੀ ਬਣਾਇਆ। ਇਹ ਇੰਨਾ ਕੁ ਸਾਰਾ ਹੋਇਆ ਭਰਾਵੋ। ਪਰ ਧੰਨਵਾਦ ਤੁਹਾਡਾ ਸਾਰਿਆਂ ਦਾ। ਸ਼ਬਦੇ ਬਹਾਦਰ ਸਪੈਸ਼ਲ ਮੈਂ ਆਹ ਬੰਦਾ ਆਹ ਜੋੜੇ ਦੇ ਨਾਂ ਤੇ ਜੈਕਾਰਾ ਮਾਰੋ। ਦੋ ਸ਼ਬਦ, ਬਾਈ ਦੋ ਸ਼ਬਦ ਮੈਂ ਬਾਈ ਅਮਿਤੋਜ ਬਾਰੇ ਕਹਿਣੇ ਆ। ਬਾਈ ਸੁਣ ਲਓ, ਇਹ ਇਹ ਅਸਲ ਯੋਧਾ ਪੰਜਾਬ ਦਾ ਯਾਰ, ਸੱਚੀ ਯੋਧਾ ਬਾਈ। ਮੈਂ ਤੁਹਾਨੂੰ ਗੱਲ ਦੱਸਦਾ ਬਾਈ, ਮੈਂ ਅੱਗੇ ਵੀ ਕਹਿਣਾ ਹੁੰਦਾ, ਇਹ ਬਾਈ ਬੰਬੇ ਛੱਡ ਕੇ ਆਏ ਨੂੰ ਬੱਤੀ ਸਾਲ ਹੋ ਗਏ ਤੇ ਕਿਰਾਏ ਦੇ ਘਰ ਕੋਲ ਬੈਠਾ, ਕਿਰਾਏ ਦੇ ਘਰੇ ਮੋਹਾਲੀ ਬੈਠਾ। ਐਡਾ ਵਧੀਆ ਡਾਇਰੈਕਟਰ ਆ, ਐਡਾ ਵੱਡਾ ਕਹਾਣੀਕਾਰ ਆ, ਲੇਖਕ ਆ, ਬਾਬੂ ਸਿੰਘ ਮਾਨ ਦਾ ਮੁੰਡਾ। ਲੋਕ ਉਹਦਾ ਕੀ ਕਹਿੰਦੇ ਆ? ਭਗਵੰਤ ਮਾਨ ਦਾ ਯਾਰ ਆ। ਇਹ ਆਹ ਗੱਲ ਕਹਿੰਦੇ ਆ। ਫਿਰ ਮੈਂ ਵੀ ਦੱਸਣ ਲੱਗਾ ਵੀ ਗੱਲ, ਮੈਂ ਕਿਉਂ ਗੱਲ ਕਰਨ ਲੱਗਿਆ। ਭਗਵੰਤ ਮਾਨ ਨੇ ਅਮਿਤੋਜ ਦੇ ਉੱਤੇ ਪਰਚਾ ਖੁਲਾਤਾ ਸੀ, ਬੰਦ ਹੋਇਆ ਵਾ, ਇਹਦੇ ਕਹਿੰਦੇ ਭਗਵੰਤ ਮਾਨ ਦਾ ਯਾਰ ਆ। ਇਹ ਉਹ ਇਹ ਉਹ ਯੋਧਾ ਬਾਈ।
ਮੈਂ ਅੱਖਾਂ ਮੀਚ ਕੇ ਭਰੋਸਾ ਕਰ ਸਕਦਾ ਯਾਰ ਇਹ ਬੰਦੇ।
ਭਾਈ ਸਵੇਰ ਦਾ, ਹੈਲੋ,
ਅੱਜ ਮੈਨੂੰ ਘੇਰ ਲਿਆ, ਅੱਜ ਮੈਨੂੰ ਘੇਰ ਲਿਆ
ਉਹ ਲੱਖੇ, ਉਹ ਲੱਖੇ ਵੀਰ, ਸਵੇਰ ਦਾ ਬਾਈ ਦੇ ਸਿਰ ਤੇ ਮੋਰਚਾ।
ਬਾਈ। ਇਹ ਗੱਲ ਤਾਂ ਇਹ ਜੱਟਾ ਸਿਰੇ ਜੋੜੇ ਨੂੰ ਵੀ ਜਾਣਦਾ ਬਾਈ।
ਮੈਂ ਕਹਿੰਦਾ ਹਾਂ
ਨਹੀਂ, ਮੈਨੂੰ ਘੇਰ ਲਿਆ, ਅਗਵਾਈ ਹੁੰਦੀ ਆ ਬਾਈ, ਅਗਵਾਈ ਇਸ ਬੰਦੇ ਨੇ ਕੀਤੀ ਆ।
ਭਾਈ, ਬੜੇ ਭਾਈ ਨਾਲ ਛੋਟਾ ਭਾਈ ਤੁਰਦਾ ਹੁੰਦਾ, ਬੜੇ ਭਾਈ ਨਾਲ ਛੋਟਾ ਭਾਈ।
ਹੈ ਕਿਵੇਂ ਜੀ? ਮੈਨੂੰ ਮੌਕੇ ਘੇਰ ਲਿਆ ਬਾਈ, ਪਿੰਡ ਨਹੀਂ ਮੈਨੂੰ ਪਤਾ ਕਿਹੜਾ ਹੋਇਆ, ਮੈਨੂੰ ਨਹੀਂ ਪਤਾ।
ਭਾਈ ਇੱਕ ਅੱਧਾ ਦਿਨ ਪਹਿਲਾਂ ਇੱਧਰ ਉੱਧਰ ਹੋ ਜਾਂਦਾ,
ਸੋ ਬਾਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।
ਇੱਕ ਅੱਧਾ ਦਿਨ ਇੱਧਰ ਉੱਧਰ ਆ ਜਾਂਦਾ ਲੁਧਿਆਣੇ।
ਆਪਾਂ ਹਰੇ ਦੀਆਂ ਲੜਾਈਆਂ ਹੋਵੇ ਭਰਾਵੋ ਵੀ ਐਵੇਂ ਆਪਾਂ ਕੱਪ ਕੋਲੇ ਸਾਡੇ ਬੱਦੀ ਸਿੱਧਾ ਮੋਰਚਾ ਲਾਉਣ ਵੜ ਗਏ ਆ।
ਚਾਰ ਦਿਨ ਤੋਂ ਪਾਸੇ ਸੀਗਾ।
ਉਹ ਮੋਹਾਲੀ ਮੋਰਚਾ ਲੱਗਿਆ ਹੋਇਆ ਯਾਰ, ਨੂਰ ਪਹੁੰਚਿਆ ਕਰੋ ਯਾਰ। ਵੀਹ ਵੀਹ ਪੈਂਤੀ ਪੈਂਤੀ ਸਾਲ ਦੇ ਅੰਦਰ ਬੈਠੇ ਆ, ਸਾਡੀ ਖਾਤਰ ਬੈਠੇ ਆ ਬਾਈ। ਉਹ ਸਾਡੇ ਕਿਸਾਨ ਬੈਠੇ ਆ, ਬਾਪੂ ਚੱਲਿਆ ਬੈਠਾ ਮਾਰ ਦੇ ਉੱਤੇ। ਸਾਡੇ ਸ਼ੰਭੂ ਦੇ ਖਨੌਰੀ ਸਾਡੀਆਂ ਜ਼ਮੀਨਾਂ ਸਾਡੀਆਂ ਨਹਿਰਾਂ ਉੱਜੜਨ ਖਾਤਰ ਬੈਠੇ ਆ ਬਾਈ। ਸਾਡਾ ਉੱਥੇ ਵੀ ਜਾਣ ਦਾ ਫਰਜ਼ ਆ ਯਾਰ। ਕੋਈ ਕੋਈ ਦੁਸ਼ਮਣੀ ਨਹੀਂ ਕਿਸੇ ਨਾਲ ਸਾਡਾ, ਕੋਈ ਸਾਡਾ, ਮੈਂ ਉਹੀ ਗੱਲ ਕਰਦਾ, ਕੋਈ ਸਾਡਾ ਕਿਸੇ ਨਾਲ ਰੌਲਾ ਗੋਲਾ ਨਹੀਂ ਬਾਈ। ਛੇ ਤਰੀਕ ਨੂੰ ਸਾਡੇ ਕਿਸਾਨਾਂ ਨੇ ਗਾਹਾਂ ਨੂੰ ਫੇਰ ਵਧਣਾ। ਨੌਜਵਾਨਾਂ ਨੂੰ ਤੁਹਾਡੀ ਲੋੜ ਆ ਉੱਥੇ ਵੀ ਬਾਈ। ਨਹੀਂ, ਲਗਾਤਾਰ ਸੈਂਟਰ ਹਮਲੇ ਤੇ ਹਮਲਾ ਕਰਕੇ ਚੜ੍ਹਦਾ ਤੁਰਿਆ ਆਉਂਦਾ, ਪਰ ਮੈਨੂੰ ਦੁੱਖ ਜ਼ਰੂਰ ਲੱਗਿਆ ਬਾਈ। ਅੱਜ ਅੱਜ ਇੱਥੇ ਰਾਹ ਇਕੱਠ ਲੱਖਾਂ ਦਾ ਹੋਣਾ ਚਾਹੀਦਾ ਜੀ, ਲੱਖਾਂ ਦਾ।
ਭਾਈ ਲੱਖਾਂ ਦਾ ਤਾਂ ਹੁੰਦਾ, ਰਾਹ 'ਚ ਘੇਰੇ ਹੋਏ ਆ ਕਿੰਨੇ।
ਕੋਈ ਬਠਿੰਡੇ ਮਾਨਸਾ, ਫਰੀਦਕੋਟ ਤੋਂ ਮੁਕਤਸਰੋਂ ਆ ਗਿਆ, ਕੋਈ ਮੋਗਿਓਂ ਆ ਗਿਆ, ਕੋਈ ਲੁਧਿਆਣਿਓਂ ਆ ਗਿਆ, ਪਰ ਇੱਥੇ ਨੇੜਲੇ ਪਿੰਡਾਂ ਵਾਲੇ ਇਕੱਠੇ ਨੇ ਜਿਹੜੇ ਪੀੜਤ ਨੇ ਬਾਈ, ਗਿਣਤੀ ਦੇ ਆਏ ਹੋ।
ਨਹੀਂ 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 ਨਾ ਨਾ
ਚਲੋ ਸਲਾਮ ਆ ਬਾਈ। ਸਭ ਤੋਂ ਵਧੀਆ ਗੱਲ, ਸਭ ਤੋਂ ਵਧੀਆ ਗੱਲ ਮੈਨੂੰ ਲੱਗੀ ਜਿਹੜੀ ਸਾਡੇ ਇੱਥੇ ਮਹਾਜਨ ਭਰਾ ਵੀ ਆਏ, ਸਾਡੇ ਸੇਠ ਭਰਾ ਨੇ ਇੱਥੇ, ਜਿਹੜੇ ਕਹਿੰਦੇ ਸੀਗੇ ਵੀ ਹਿੰਦੂ ਕਿਤੇ ਖੜਦੇ ਨਹੀਂ ਕਿਸੇ ਸੰਘਰਸ਼ 'ਚ, ਉਹ ਵੀ ਆਏ ਆ ਯਾਰ।
ਨਹੀਂ ਆਇਆ ਉਹ ਕਿਵੇਂ
ਮੈਂ ਕੱਲ ਵੀ ਬੋਲਦੇ ਦੇਖੇ ਆ। ਚਲੋ ਮੈਂ ਹਮੇਸ਼ਾ ਕਹਿੰਦਾ ਬਾਈ ਵੀ ਇਹ ਪਾਣੀ ਦਾ ਯਾਰ ਸਾਰਿਆਂ ਦਾ ਸਾਂਝਾ ਯਾਰ। ਇਹ ਹਿੰਦੂ ਦਾ ਨਾ ਸਿੱਖ ਦਾ ਮੁਸਲਮਾਨ ਦਾ, ਪਾਣੀ ਦਾ, ਪਾਣੀ ਦੀ ਕੋਈ ਜਾਤ ਹੈ, ਕੋਈ ਧਰਮ ਹੈ? ਸੋ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਬਾਪੂ ਜੀ, ਇਹਨਾਂ ਨੂੰ ਵੀ ਮੈਨੂੰ ਪਤਾ ਲੱਗਿਆ ਇੱਥੇ ਆ ਕੇ ਵੀ ਤੜਕੇ ਸ਼ਾਇਦ ਪਤਾ ਕੱਲ ਅੱਜ ਗ੍ਰਿਫਤਾਰ ਕਰ ਲਿਆ ਸੀਗਾ। ਸੋ ਇਹਨਾਂ ਦਾ ਵੀ ਬਹੁਤ ਧੰਨਵਾਦ ਆ। ਸਰਬਜੀਤ ਸਿੰਘ ਖਾਲਸਾ ਦੀ ਧਰਮ ਪਤਨੀ ਜੀ ਵੀ ਆਏ ਨੇ, ਉਹਨਾਂ ਦਾ ਵੀ ਬਾਈ। ਹੁਣ ਕਿਹਦਾ ਕਿਹਦਾ ਨਾਂ ਲੱਗੇ ਸਾਰੇ ਹੀ। ਨਵਦੀਪ ਆਇਆ ਬਾਈ ਦੰਦ ਕੰਨਣ ਵਾਲਾ, ਇਹ ਹਰਿਆਣੇ ਤੋਂ ਬਾਈ ਹਮੇਸ਼ਾ ਹੀ ਆਪਣੇ ਨਾਲ ਖੜਦਾ ਆ ਕੇ। ਸੋ ਡੇਢ ਵਾਰ ਸੋਨੀਆ ਮਾਨਦੇ ਜਿੰਨੇ ਵੀ ਆਏ ਆ ਬਾਈ, ਸਾਰੇ ਦਿਲ ਧੰਨਵਾਦ। ਵੀ ਕਿਹਦਾ ਕਿਹਦਾ ਮੈਂ ਬਾਹਲਾ ਨਾਂ ਨਹੀਂ ਜਾਣਦਾ, ਸਾਰਿਆਂ ਦਾ ਧੰਨਵਾਦ, ਤਹਿ ਦਿਲੋਂ ਧੰਨਵਾਦ ਆ। ਹੁਣ ਇੱਕ ਮੇਰੀ ਬੇਨਤੀ ਹੋਰ ਸੁਣਦੇ ਜਾਇਓ, ਜੇ ਇਹ ਮੁੱਕਰਦੇ ਆ, ਕਿਸੇ ਗੱਲ ਤੇ ਖੜਦੇ ਨਹੀਂ, ਅੱਜ ਵੈਸੇ ਏ ਡੀ ਸੀ ਭਰੋਸਾ ਦੇ ਗਿਆ ਵੀ ਦੋ ਦਿਨਾਂ ਬਾਅਦ ਭੱਜ ਗਿਆ ਬੰਦ, ਹਫ਼ਤੇ ਬਾਅਦ ਕਾਨੂੰਨੀ ਪ੍ਰਕਿਰਿਆ ਦੇ ਬਾਅਦ ਆ ਵੀ ਬੰਦ। ਇਸ ਤੋਂ ਬਾਅਦ ਸੁਣ ਲਿਓ, ਇਸ ਤੋਂ ਬਾਅਦ ਆਪਾਂ ਸਤਲੁਜ ਜਿਹੜਾ ਸਾਡਾ ਧਾਰਮਿਕ ਤੇ ਇਤਿਹਾਸ ਦੇ ਹਿੱਸੇ ਦੇ ਵਿੱਚ ਸਾਡਾ ਸਤਲੁਜ ਆ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਨੇ ਖੰਡੇ ਬਾਟੇ ਦੀ ਪਾਹੁਲ ਤਿਆਰ ਕੀਤੀ ਉਹ ਦਰਿਆ ਚੋਂ, ਉਹ ਉਵੇਂ ਆਪਾਂ ਬਿਲਕੁਲ ਸਾਫ਼ ਸਾਫ਼ ਕਰਨਾ। ਇਹ ਲਹਿਜੇ ਤੇ ਰਹੋ, ਇਹ ਲੜਾਈ ਮੁੱਕੀ ਨਹੀਂ। ਇੱਕ ਬੇਨਤੀ, ਇੱਕ ਬੇਨਤੀ ਸੁਣ ਲਓ, ਇੱਕ ਹੋਰ ਸੁਣ ਲਓ। ਇੱਥੇ ਮੁਸ਼ਕਾਬਾਦ, ਭੂੰਦੜੀ, ਆਪਣਾ ਕੰਗਰਾਲੀ ਜੱਟਾਂ, ਪਤਾ ਨਹੀਂ ਕਿਹੜਾ ਉੱਥੇ ਸਮਾਣੇ, ਕਈ ਥਾਵਾਂ ਦੇ ਉੱਤੇ ਫੈਕਟਰੀਆਂ ਦੇ ਖਿਲਾਫ ਮੋਰਚੇ ਲੱਗੇ ਆ। ਆਪਾਂ ਦਰਿਆਵਾਂ ਤੋਂ ਬਾਹਰ ਧਰਤੀ ਹੇਠਾਂ ਪਾ ਰਹੇ ਪਾਣੀ, ਕੈਮੀਕਲ ਬੋਰ ਕਰਕੇ ਪਾਈ ਜਾਂਦੇ ਆ, ਉਹ ਵੀ ਰੋਕਣੇ ਆ ਬਾਈ। ਇੱਕ ਮੇਰੀ ਬੇਨਤੀ ਨੌਜਵਾਨੋ ਤੁਸੀਂ ਹੋਰ ਸੁਣ ਲਓ, ਜਦੋਂ ਵੀ ਕਿਸੇ ਸੰਘਰਸ਼ ਦੇ ਵਿੱਚ ਆਪਾਂ ਆਉਣਾ, ਆਪਾਂ ਜਾਬਤੇ ਤੋਂ ਕੰਮ ਲੈਣਾ, ਜਾਬਤੇ ਤੋਂ ਸ਼ਾਂਤੀ ਇਹ ਰੱਖਿਆ ਕਰੋ। ਪਹਿਲਾਂ ਤਾਂ ਤੁਸੀਂ ਬਹੁਤ ਵਾਰੀ ਸਬਰ ਤੋਂ ਕੰਮ ਲਿਆ, ਜਾਬਤੇ ਤੋਂ ਕੰਮ ਲਿਆ, ਨਿਹੰਗ ਸਿੰਘ ਫੌਜਾਂ ਜਿਉਂਦੇ ਰਹੋ ਬਾਈ। ਮੈਂ ਤੁਹਾਡਾ ਧੰਨਵਾਦ ਆ। ਜਦੋਂ ਤੁਸੀਂ ਪਹੁੰਚ ਗਏ ਫਿਰ ਫਤਿਹ ਹੈ, ਫਿਰ ਉੱਥੇ ਫਤਿਹ ਹੈ, ਉੱਥੇ ਨਹੀਂ ਮੈਦਾਨ ਆ। ਖੜੇ ਨਿਹੰਗ ਸਿੰਘ ਮੇਰੇ ਵੀਰ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ। ਉਹ ਜਦੋਂ ਮੈਂ ਇੱਧਰ ਨੂੰ ਆ ਰਿਹਾ ਸੀ, ਮੈਂ ਸੁਣਦਾ ਆ ਰਿਹਾ ਸੀਗਾ, ਅੱਜ ਮੈਨੂੰ ਤਾਂ ਪਤਾ ਨਹੀਂ ਲੱਗਾ ਰੰਧਾਵਾ ਕਹਿੰਦਾ ਤੁਹਾਨੂੰ ਤੇ ਕੋਈ ਬੋਲਦਾ ਗਾਲਾਂ ਗੂਲਾਂ ਕੱਢ ਗਿਆ, ਉਹ ਮਾਫੀ ਆ ਬਾਈ। ਮੈਂ ਸਮੁੱਚੇ ਪੰਜਾਬ ਤੋਂ ਧੀਆਂ ਭੈਣਾਂ ਨੂੰ ਸੁਣਦੀਆਂ, ਉਹ ਪਤਾ ਨਹੀਂ ਲੱਗਿਆ ਬਾਈ ਕਈ ਵਾਰੀ।
ਉਹ ਹੋ ਹੀ ਜਾਂਦਾ, ਹੋ ਹੀ ਜਾਂਦਾ ਵਾ, ਜੱਟਾਂ ਦਾ ਹੋ ਜਾਂਦਾ ਹੀ ਇੰਨਾ ਕੁ।
ਤੁਹਾਡੇ ਕੋਲੋਂ, ਸਾਰੇ ਪੰਜਾਬੀਆਂ ਕੋਲੋਂ, ਮੇਰੀਆਂ ਮਾਵਾਂ ਭੈਣਾਂ ਕੋਲੋਂ ਮਾਫੀ ਮੰਗਦਾ। ਉਹ ਨਹੀਂ, ਕਿਉਂਕਿ ਉਹਨੂੰ ਗੁੱਸਾ ਹੁੰਦਾ ਯਾਰ।